ਰਾਤ ਦਾ ਸਮਾਂ ਸੀ ਤੇ ਪੂਰਾ ਆਲਮ ਨੀਂਦ ਦੀ ਗੋਦ ਵਿੱਚ ਸੁੱਤਾ ਪਿਆ ਸੀ। ਇਸੇ ਦੌਰਾਨ ਹੀ ਇਸ ਸੁਖਵਿੰਦਰ ਕੌਰ ਨਾਮ ਦੀ ਕੁੜੀ ਨੂੰ ਅਚਾਨਕ ਭੁੱਖ ਲੱਗੀ ਤੇ ਫਿਰ ਕੁੜੀ ਨੇ ਆਪਣੀ ਭੁੱਖ ਮਿਟਾਉਣ ਲਈ ਆਪਣੀ ਗੱਡੀ ਚੁੱਕੀ ਤੇ ਸ਼ਹਿਰ ਵੱਲ ਸਿੱਧੀ ਕਰ ਦਿੱਤੀ। ਪਰ ਕੁੜੀ ਨੂੰ ਕੀ ਪਤਾ ਸੀ ਕਿ ਅੱਗੇ ਸ਼ਹਿਰ ਦੇ ਮੋੜਾਂ ਅਤੇ ਚੌਰਾਹਿਆਂ ਤੇ ਗਲਤ ਮੁੰਡੇ ਖੜੇ ਸ਼ਿਕਾਰ ਦੀ ਭਾਲ ਵਿੱਚ ਨੇ। ਜਿਵੇਂ ਹੀ ਕੁੜੀ ਨੇ jalandhar ਸ਼ਹਿਰ ਦੇ BMC park ਦੇ ਕੋਲ ਆਪਣੀ ਗੱਡੀ ਰੋਕੀ ਤਾਂ ਉਸ ਦਾ ਪਿੱਛਾ ਕਰਦੇ ਮੁੰਡਿਆਂ ਨੇ ਆ ਕੇ ਕੁੜੀ ਨੂੰ ਇੱਕਦਮ ਕੱਢ ਕੇ ਅਜਿਹਾ ਹਥਿਆਰ ਦਿਖਾਇਆ ਕਿ ਜਿਸ ਤੋਂ ਬਾਅਦ ਕੁੜੀ ਦੇ ਦਿਲ ਦੀਆਂ ਧੜਕਣਾਂ ਤੇਜ਼ ਹੋ ਗਈਆਂ ਤੇ ਫਿਰ ਉਹਨਾਂ ਮੁੰਡਿਆਂ ਤੋਂ ਜਾਨ ਬਚਾਉਣ ਲਈ ਕੁੜੀ ਨੇ ਆਪਣੀ ਗੱਡੀ ਦਾ ਜਹਾਜ਼ ਬਣਾ ਦਿੱਤਾ। ਇਸੇ ਦੌਰਾਨ ਹੀ ਗੱਡੀ ਡਿਵਾਈਡਰ ਨਾਲ ਜਾ ਟਕਰਾਈ ਤੇ ਪਲਟੇ ਖਾ ਗਈ। ਇੱਕਦਮ ਖੜਾਕ ਦੀ ਆਵਾਜ਼ ਸੁਣਦੇ ਹੀ ਆਸ-ਪਾਸ ਦੇ ਲੋਕ ਭੱਜੇ ਆਏ। ਅੱਗੇ ਸੁਣੋ ਪੀੜਤ ਸੁਖਵਿੰਦਰ ਕੌਰ ਦੇ ਜ਼ੁਬਾਨੀ।
क्या नाम है मैम आपका?
सुखविंदर कौर।
सुखविंदर जी, क्या हुआ है आज आपके साथ?
वो मैं ऐसे रात को कुछ खाने के लिए निकली रूम से, तो ऐसे खड़ी थी मैं वहाँ पे, तो दो लड़के मेरी गाड़ी के पास आके खड़े हो गए। मुझे बोलने लगे कैश निकालो, जो भी है निकालो।
जी।
तो मुझे पिस्टल दिखाने लगे।
जी।
अब मैंने गाड़ी फास्ट की तो मेरी गाड़ी आगे जाके पलट गई।
जी।
जब अभी इतना शुक्र है कि किसी के साथ नहीं लगी।
जी।
अभी मेरा नुकसान हुआ है इतना गाड़ी का, आपने फोटोज ली हैं, सारा कुछ देखा ही आपने ना।
जी। जी।
तो अगर ऐसे इतने बड़े में शहर में बंदा सेफ नहीं है तो फ़ायदा ही क्या है फिर।
आप बोल रहे हैं पिस्टल दिखाया आपको, कौन सी जगह पे पिस्टल दिखाया और कौन सी जगह पे आपको ये चीज़?
मुझे जो BMC road है ना, BMC road से जब हम आते हैं ना, ग्रीन पार्क के गेट है एक बैक साइड में, वहाँ पे।
जी। जी। ओके। ओके, उसके बाद फिर क्या हुआ? आपका पीछा किया उन्होंने?
वो मेरे पीछे आ रहे थे, मैंने गाड़ी फास्ट की, वो मेरे पीछे ही आ रहे थे।
जी।
तो आगे जाके मेरी गाड़ी पलट गई ऐसे।
ओके, तो वो लड़के फिर वहाँ से भाग गए?
वो भाग गए।
ओके, उसके बाद फिर क्या हुआ?
बस फिर वहाँ पे कुछ लोग इकट्ठे हो गए, उन्होंने मेरी हेल्प की, मुझे हॉस्पिटल में लेके आए।
गाड़ी में से उन्होंने निकाला आपको?
गाड़ी में से निकाला मुझे।
जी।
तो वैसे तो कुछ मैं सेफ हूँ अभी तो, बट अगर ऐसे अनलकी अगर कुछ हो जाता तो फिर कौन जिम्मेवार है इस चीज़ के लिए।
जी। हम देख रहे हैं आपके काफ़ी चोटें भी लगी हुई है।
हाँ, यहाँ पे भी लगी है चोट, यहाँ पे भी लगी है।
जी। अब डॉक्टर क्या बोल रहे हैं कि आपके हालात जो हैं कैसे हैं?
डॉक्टर कह रहे हैं अभी ठीक है, ज़्यादा मतलब वैसे ज़रूरत नहीं है।
जी। इस संबंधी आपने कोई पुलिस को शिकायत दी? अभी ओके।
नहीं, अभी तो नहीं दी।
क्या कहना चाहते हैं?
यही कहना चाहती हूँ कि पुलिस को देखना चाहिए रात को कौन कौन घूमता है यहाँ पे, कैमरे चेक होने चाहिए, कौन थे वो लड़के।
जी।
अब रोज यहाँ पे होता ही होगा ऐसे, फर्स्ट टाइम तो है ही नहीं ये, तो बंदा सेफ ही नहीं है यहाँ पे इतने बड़े शहर में।
जी बिल्कुल। जी। जी। ठीक।
ਉੱਥੇ ਹੀ ਸੂਚਨਾ ਮਿਲਦੇ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ।
ਸਰ, ਜਿਹੜਾ ਐਕਸੀਡੈਂਟ ਹੋਇਆ ਹੈ, ਕਿਵੇਂ ਹੋਇਆ ਹੈ, ਕਿੱਥੇ ਹੋਇਆ?
ਮੈਂ ਇੱਕ ਆਪਣੀ ਡਿਊਟੀ ਤੋਂ ਹਸਪੀਟਲ ਦੇ ਵਿੱਚ ਇੱਕ ਕੋਈ ਮੈਟਰ ਸੀ, ਮੈਂ ਉੱਧਰੋਂ ਆ ਰਿਹਾ ਸੀ ਤੇ ਮੈਂ ਆਉਂਦੇ ਦੇਖਿਆ ਕਿ ਇੱਥੇ ਐਕਸੀਡੈਂਟ ਹੋਇਆ ਹੈ।
ਜੀ। ਜੀ।
ਤੇ ਕਿੱਦਾਂ ਹੋਇਆ ਨਹੀਂ ਹੋਇਆ, ਉਹ ਕੈਮਰੇ ਦੇਖ ਕੇ ਤੇ ਮੇ ਬੀ ਆਈਕੋਨਿਕ ਦੇ ਕੈਮਰੇ ਹੋਣਗੇ, ਉਹ 'ਚ ਆਪਾਂ ਦੇਖ ਲਵਾਂਗੇ ਕੀ ਹੋਇਆ ਕਿੱਦਾਂ ਨਹੀਂ ਹੋਇਆ।
ਜੀ।
ਕਿੱਥੇ ਦੀ ਗੱਡੀ ਹੈ, ਕੋਈ ਪਤਾ ਲੱਗਾ ਪਰਿਵਾਰਿਕ ਮੈਂਬਰ ਕਿੱਥੇ ਦੇ ਨੇ?
ਐਕਚੁਅਲੀ ਆ ਇੱਥੋਂ ਸਾਨੂੰ ਲਾਗਿਓ ਪਤਾ ਲੱਗਾ ਹੈ, ਕਹਿ ਰਹੇ ਕਿ ਦੋ ਮੁੰਡੇ ਤੇ ਦੋ ਕੁੜੀਆਂ ਸੀ।
ਜੀ।
ਜੀ।
ਇੱਥੇ ਤੱਕ ਸਾਨੂੰ ਇਨੀਸ਼ੀਅਲੀ ਪਤਾ ਲੱਗਾ ਹੈ, ਬਾਕੀ ਇਹ ਤੱਕ ਸਾਨੂੰ ਇਹ ਨਹੀਂ ਪਤਾ ਲੱਗਾ ਕਿ ਕਿਹੜੇ ਹਸਪੀਟਲ ਗਏ ਆ।
ਜੀ। ਜੀ।
ਸਾਨੂੰ ਉਹ ਇਨਫੋਰਮੇਸ਼ਨ ਆਏਗੀ, ਆਪਾਂ ਉਸ ਹਿਸਾਬ ਨਾਲ ਆਪਣੀ ਸਟੇਟਮੈਂਟ ਰਿਕਾਰਡ ਕਰ ਲਾਂਗੇ। ਬਾਕੀ ਇਹ ਗੱਡੀ ਸ਼ਾਇਦ PB 65 number ਹੈ।
ਕਿਹੜੀ ਜਗ੍ਹਾ ਜਿਹੜਾ ਇਹ ਐਕਸੀਡੈਂਟ ਹੋਇਆ?
ਇਹ ਆਈਕੋਨਿਕ ਚੌਂਕ ਦੇ ਲਾਗੇ ਹੈ।
ਓਕੇ, ਤੇ ਪਤਾ ਲੱਗਿਆ ਗੱਡੀ ਦੇ ਵਿੱਚ ਹੋਰ ਕਿੰਨੇ ਜਣੇ ਸੀਗੇ?
ਜੀ।
ਟੋਟਲ 4 ਜਣੇ ਸੀਗੇ ਜਾਂ 4 ਤੋਂ ਵੱਧ ਸੀਗੇ?
ਨਹੀਂ, ਸਾਨੂੰ ਤਾਂ ਇੱਥੇ ਸਿਕਿਉਰਿਟੀ ਗਾਰਡ ਤੋਂ ਪਤਾ ਲੱਗਾ ਚਾਰ ਜਣੇ ਉਹ ਦੱਸ ਰਹੇ ਆ, ਬਾਕੀ ਇਹ ਤਾਂ ਕਨਫਰਮ ਕੁਛ ਨਹੀਂ ਹੈਗਾ।
ਤੇ ਉਹਨਾਂ ਨੂੰ ਹਸਪਤਾਲ ਕੌਣ ਲੈ ਕੇ ਗਿਆ?
ਹਾਂ, ਇੰਨਾ ਨਹੀਂ ਸਾਨੂੰ ਕੋਈ ਇਨਫੋਰਮੇਸ਼ਨ ਹੈਗੀ ਹਸਪਤਾਲ ਕੌਣ ਲੈ ਕੇ ਆਇਆ, ਮੈਂ ਤਾਂ ਹੁਣੇ ਆਇਆ ਮੌਕੇ।
ਓਕੇ, ਹੁਣ ਤੁਹਾਡੇ ਵੱਲੋਂ ਜਾਂਚ ਜਿਹੜੀ ਹੈ ਜਾਰੀ ਹੈ?
ਬਿਲਕੁਲ ਜਾਰੀ ਹੈ ਜੀ।
ਠੀਕ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਆਸ-ਪਾਸ ਦੇ ਲੋਕਾਂ ਤੋਂ ਜੋ ਸੂਚਨਾ ਮਿਲੀ ਹੈ ਕਿ ਦੋ ਮੁੰਡੇ ਕੁੜੀ ਦਾ ਪਿੱਛਾ ਕਰ ਰਹੇ ਸੀ ਤੇ ਉਸ ਨੂੰ ਪਿਸਤੌਲ ਦਿਖਾ ਕੇ ਲੁੱਟਣ ਦੀ ਕੋਸ਼ਿਸ਼ ਕਰ ਰਹੇ ਸੀ। ਬਾਕੀ ਸੀਸੀਟੀਵੀ ਕੈਮਰੇ ਖੰਗਾਲ ਕੇ ਲੁਟੇਰਿਆਂ ਦੀ ਭਾਲ ਕੀਤੀ ਜਾ ਰਹੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।